ਬਹੁਤ ਸਵਾਗਤ ਹੈ ਜੀ। You U S A ਦੇ ਵਿੱਚ ਕਿਹੜੇ-ਕਿਹੜੇ ਰੂਲਸ ਬਦਲਣ ਵਾਲੇ ਨੇ, ਕੀ U S A visa ਦੇ ਰਿਹਾ, ਅਪਾਇੰਟਮੈਂਟਸ ਦੇ ਰਿਹਾ ਹੈ, ਪੂਰੀ Clarity ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਜੁੜ ਗਏ ਨੇ। ਸਨੇਹਾ ਮੈਮ, ਪੂਰੀ ਜਾਣਕਾਰੀ ਇਸ ਵਕਤ ਕਲੀਅਰ ਕਰੋ, ਕਿਉਂਕਿ ਕਈ ਤਰ੍ਹਾਂ ਦੇ ਭਰਮ ਭੁਲੇਖੇ ਵਾਲੀਆਂ ਗੱਲਾਂ U S A ਨੂੰ ਲੈ ਕੇ ਚੱਲ ਰਹੀਆਂ ਨੇ।
ਸੋ ਯੂਐਸ ਦੀਆਂ ਵੀ ਹੁਣ ਕਾਫੀ ਫੇਕ ਵੀਡੀਓਜ਼ ਬਣਨੀਆਂ ਸਟਾਰਟ ਹੋ ਗਈਆਂ। ਜਿਹੜੇ ਕਲਾਇੰਟਸ ਹੈਗੇ ਉਹ ਨੈਗੇਟਿਵ ਹੋ ਗਿਆ, ਉਹਨਾਂ ਨੂੰ ਲੱਗਦਾ ਹੈ ਕਿ U S A visa ਨਹੀਂ ਦੇ ਰਹੀ, ਬਟ ਰਿਐਲਿਟੀ ਕੀ ਆ, ਕੀ U S A ਦੇ ਵੀਜ਼ਾਸ ਆ ਰਹੇ ਆ, ਕੀ ਸਲੋਟਸ ਮਿਲ ਰਹੇ ਆ ਔਰ ਕਿਹੜੇ ਕਿਹੜੇ Rules Change ਹੋਣ ਵਾਲੇ ਆ, ਕਿਹੜੇ Rules Change ਹੋ ਗਏ ਆ, ਸਾਰੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ U S A ਦਾ ਸਭ ਤੋਂ ਪਹਿਲੇ ਇਸ ਟਾਈਮ ਸਾਰੇ ਜਿਹੜੇ B one B two category ਦੇ ਨਾਰਮਲ ਪ੍ਰੋਸੈਸਿੰਗ ਚੱਲ ਰਹੀ ਆ। D S ਇੱਕ ਸੌ ਸੱਠ ਐਪਲੀਕੇਸ਼ਨ ਉੱਦਾਂ ਹੀ ਆਨਲਾਈਨ ਫਿਲ ਹੁੰਦਾ, ਉੱਦਾਂ ਹੀ ਤੁਹਾਡੀ ਇੰਟਰਵਿਊ ਹੁੰਦੀ ਆ। ਹਾਲੇ ਕੋਈ ਅੰਬੈਸੀ ਫੀਸ ਵਧੀ ਨਹੀਂ ਆ, but January onwards ਦੋ ਸੌ ਸੱਠ ਸਮਥਿੰਗ ਫੀਸ ਜਿਹੜੀ ਹੈਗੀ ਆ ਉਹ ਤੁਹਾਡੀ ਇੰਕਰੀਜ਼ ਹੋ ਜਾਏਗੀ, ਅੰਬੈਸੀ ਦੇ ਨਾਲ ਉਹ ਲੱਗਿਆ ਕਰੇਗੀ। Then ਉਸ ਤੋਂ ਬਾਅਦ ਇੱਕ ਨਵੀਂ ਨਿਊਜ਼ ਆ ਰਹੀ ਹੈ ਕਿ ਉਹਨੇ ਬੌਂਡ ਭਰਵਾਉਣਾ ਸ਼ੁਰੂ ਕਰਤਾ ਯੂਐਸ ਐਮਬੈਸੀ ਨੇ, ਪੰਜ ਹਜ਼ਾਰ ਡਾਲਰ, ਹਜ਼ਾਰ ਡਾਲਰ, ਪੰਦਰਾਂ, ਉਹ ਡਿਪੈਂਡ ਕਰਦਾ ਹੈ, ਬਟ ਇੰਡੀਆ ਦੇ ਵਿੱਚ ਹਾਲੇ ਉਹ ਰੂਲ ਇੰਪਲੀਮੈਂਟ ਨਹੀਂ ਹੋਇਆ। ਸੋ ਆਉਣ ਵਾਲੇ ਟਾਈਮ 'ਚ ਹੋ ਸਕਦਾ ਹੈ ਕਿ ਉਹ ਤੁਹਾਨੂੰ ਜਦੋਂ ਆਫੀਸਰ visa ਤੁਹਾਨੂੰ ਗ੍ਰਾਂਟ ਕਰਦਾ ਤਾਂ ਤੁਹਾਡੇ ਤੋਂ ਬੌਂਡ ਰਖਵਾਏਗਾ, ਤੁਸੀਂ ਵਾਪਸ ਆਉਂਗੇ ਤਾਂ ਉਹ ਤੁਹਾਨੂੰ ਉਹ ਪੈਸੇ ਵਾਪਸ ਕਰ ਦੇਗਾ, ਬਟ ਹਾਲੇ ਇੱਦਾਂ ਦਾ ਕੋਈ ਰੂਲ ਨਹੀਂ ਹੋਇਆ। ਸਲੋਟਸ ਓਪਨ ਹੈਗੇ, ਅਪਾਇੰਟਮੈਂਟਸ ਮਿਲ ਰਹੀਆਂ, ਬਟ ਪਹਿਲੇ ਤੁਹਾਨੂੰ ਕਿਊ 'ਚ ਲੱਗਣਾ ਪਊਗਾ, ਆਪਣੀ ਅੰਬੈਸੀ ਫੀਸ ਜਮ੍ਹਾਂ ਕਰਾਉਣੀ ਪਏਗੀ। ਸੋ ਮੋਰ ਡਿਟੇਲ ਲਈ ਅਗਰ ਤੁਸੀਂ U S A the tourist ਔਰ ਵਿਜ਼ਟਰ visa ਅਪਲਾਈ ਕਰਨਾ ਚਾਹੁੰਦੇ ਹੋ, ਸਾਡੇ ਕੋਲ ਐਕਸਪਰਟ ਟੀਮ ਹੈ ਜਿਹੜੀ ਤੁਹਾਨੂੰ ਇੰਟਰਵਿਊ ਦੀ ਪ੍ਰੀਪਰੇਸ਼ਨ ਕਰਵਾਏਗੀ, ਤਾਂ ਤੁਸੀਂ ਕਾਲ ਕਰ ਸਕਦੇ ਹੋ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਔਰ ਤੁਸੀਂ ਜਿਹੜੀ ਮਰਜ਼ੀ ਕੰਟਰੀ 'ਚ ਆ, ਇਹ ਪ੍ਰੋਸੈਸ ਤੁਸੀਂ ਸਾਡੇ ਨਾਲ ਆਨਲਾਈਨ ਵੀ ਸਟਾਰਟ ਕਰ ਸਕਦੇ ਹੋ। Thank you.
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ Clarity ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ, ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ Clarity ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।